ਕੱਲ੍ਹ ਪੰਜਾਬ ਸਰਕਾਰ ਨੇ ਆਪਣਾ ਬਜਟ ਪੇਸ਼ ਕੀਤਾ ਤੇ ਸਮੇਂ ਦੇ ਘਾਟ ਕਰਕੇ ਮੈਨੂੰ ਉਹਦੇ 'ਚ ਸਮੇਂ ਦੇ ਘਾਟ ਕਰਕੇ ਮੈਨੂੰ ਉਹਦੇ 'ਚ ਬੋਲਣ ਦਾ ਮੌਕਾ ਨਹੀਂ ਮਿਲਿਆ, ਪਰ ਪਰ ਚੁਰੰਜਾ ਸੌ ਤਿਹੱਤਰ ਪੇਜਿਸ ਦੀ ਬਜਟ ਦੀ ਜਿਹੜੀ ਰਿਪੋਰਟ ਸੀ ਨਾ, ਮੈਂ ਉਹ ਪੜ੍ਹ ਕੇ ਆਇਆ ਸੀ। ਪਹਿਲਾਂ ਮੈਨੂੰ ਮਹਿਸੂਸ ਹੋਇਆ ਵੀ ਪੜ੍ਹਾਈ ਜ਼ਿਆਦਾ ਕਰ ਲਈ, ਪਰ ਟਾਈਮ ਨਹੀਂ ਮਿਲਿਆ। ਗੱਲ ਹੈ, ਮੈਂ ਬਜਟ ਤੇ ਆਵਾਂ। ਪੰਜਾਬ ਸਰਕਾਰ ਦੀ ਟੋਟਲ ਆਮਦਨ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਰੁਪਈਆ ਤੇ ਤਨਖਾਹਾਂ ਦਾ, ਪੈਨਸ਼ਨਸ ਦਾ, ਇੰਟਰਸਟ ਦਾ ਤੇ ਜਿਹੜੀ ਇੰਸਟਾਲਮੈਂਟ ਬੈਂਕਾਂ ਦੇ ਪੈਸੇ ਦੇਣੇ ਆ, ਤੇ ਸਿਰਫ ਪਾਵਰ ਦੀ ਸਬਸਿਡੀ ਇਕੱਠੀ ਕਰ ਲਈਏ ਤੇ ਇੱਕ ਲੱਖ ਅਠਾਰਾਂ ਹਜ਼ਾਰ ਕਰੋੜ ਰੁਪਈਆ ਬਣ ਜਾਂਦਾ। ਟੈਕਸ, ਨਾਨ ਟੈਕਸ ਸਾਰੀ ਰੈਵਨਿਊ ਇੱਕ ਲੱਖ ਗਿਆਰਾਂ ਹਜ਼ਾਰ ਤੇ ਕਰੋੜ ਰੁਪਈਆ ਤੇ ਇੱਕ ਲੱਖ ਅਠਾਰਾਂ ਹਜ਼ਾਰ ਕਰੋੜ ਰੁਪਈਆ ਸਾਡਾ ਖਰਚਾ। ਵੇਖੋ, ਜਿਹੜਾ ਵਿਆਜ ਆ ਨਾ, ਕਿਸ਼ਤ, ਸੌਰੀ, ਲੋਨ ਜਿਹੜਾ ਆ ਪੰਜਾਬ ਦਾ, ਅੱਜ ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਰੁਪਈਆ ਤਾਂ ਸਿਰਫ ਟਰਮ ਲੋਨ ਹੈ, ਵੀਹ ਹਜ਼ਾਰ ਕਰੋੜ ਰੁਪਈਆ ਜੀ ਐਸ ਟੀ ਵਾਲਾ ਲੋਨ ਹੈ ਤੇ ਇਕਹੱਤਰ ਹਜ਼ਾਰ ਦੋ ਸੌ ਪੰਜਾਹ ਰੁਪਈਏ, ਦੋ ਸੌ ਪੰਜਾਹ ਕਰੋੜ ਸਰਕਾਰ ਨੇ ਵੇਜ਼ ਐਂਡ ਮੀਨਸ 'ਚ ਲੋਨ ਲਿਆ ਆ। ਗੱਲ ਤਾਂ ਇਹ ਪੁੱਛਣ ਵਾਲੀ ਆ ਕਿ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਚਾਲੀ ਕਰੋੜ ਰੁਪਈਆ ਸਾਡਾ ਰੈਵਨਿਊ ਆ ਤੇ ਬਜਟ ਅਸੀਂ ਪੇਸ਼ ਕਰਦੇ ਆ ਦੋ ਲੱਖ ਛੱਤੀ ਹਜ਼ਾਰ ਕਰੋੜ ਰੁਪਈਆ, ਬਾਕੀ ਸਵਾ ਲੱਖ ਕਰੋੜ ਆਊ ਕਿੱਥੋਂ? ਨਿਚੋੜ ਮੈਂ ਕੱਢਿਆ ਵੀ ਨਾ ਪਹਿਲਾਂ ਕਿਤੋਂ ਆਇਆ ਤਾਂ ਨਾ ਹੁਣ ਕਿਤੋਂ ਆਉਣਾ। ਐਜੂਕੇਸ਼ਨ ਤੇ ਸਰਕਾਰ ਨੇ ਸਭ ਤੋਂ ਵੱਧ ਜ਼ੋਰ ਰੱਖਿਆ। ਤਿੰਨ ਸਾਲ ਹੋ ਗਏ ਐਮੀਨੈਂਸ ਸਕੂਲ ਸੁਣਦਿਆਂ ਨੂੰ, ਸੌ ਕਰੋੜ ਰੁਪਏ ਦਾ ਬਜਟ ਸੀ ਤੇ ਤਿੰਨਾਂ ਸਾਲਾਂ ਦੇ ਵਿੱਚ ਸਿਰਫ ਅਠਾਰਾਂ ਸਕੂਲ ਬਣ ਪਾਏ, ਤੇਰਾਂ ਹੋਰ ਬਣਨੇ ਆ। ਸਮਗਰਾ ਸਿੱਖਿਆ ਅਭਿਆਨ ਸਭ ਤੋਂ ਵੱਡੀ ਸਕੀਮ ਹੈ ਭਾਰਤ ਸਰਕਾਰ ਦੀ। ਪੰਦਰਾਂ ਸੌ ਤਰਾਨਵੇਂ ਕਰੋੜ ਬਜਟ ਕੀਤਾ ਸੀ ਸਿੱਖਿਆ ਤੇ, ਤੇ ਅੱਠ ਸੌ ਇਕਿਆਸੀ ਕਰੋੜ ਰੁਪਈਆ ਸਪੋਰਟਸ ਇਨਫਰਾਸਟ੍ਰਕਚਰ ਤੇ ਰਿਲੀਜ਼ ਕੀਤਾ, ਹੋਰ ਕਿਤੇ ਕੁਝ ਲਾਇਆ ਹੀ ਨਹੀਂ ਸਰਵ ਸਿੱਖਿਆ ਅਭਿਆਨ ਦੇ ਪੈਸੇ। ਭਾਈ, ਐਜੂਕੇਸ਼ਨ ਦਵਾਉਣੀ ਸਾਡੀ ਜ਼ਿੰਮੇਵਾਰੀ ਹੈ, ਸਪੋਰਟਸ ਵਾਲਿਆਂ ਨੇ ਤਾਂ ਨੌ ਸੌ ਕਰੋੜ ਰੁਪਈਆ ਰੱਖਿਆ ਬਜਟ। ਫ੍ਰੀ ਕਿਤਾਬਾਂ ਵੰਡਣੀਆਂ ਸੀ ਇੱਕ ਸੌ ਚਾਲੀ ਕਰੋੜ ਦੀਆਂ, ਸੌ ਦੀਆਂ ਹੀ ਵੰਡ ਪਾਏ। ਮੈਡੀਕਲ ਐਜੂਕੇਸ਼ਨ ਉਹਦੇ ਤੇ ਵੀ ਆਉਣਾ। ਭਾਰਤ ਸਰਕਾਰ ਦੀ ਪੀਐਮ ਸ਼੍ਰੀ ਸਕੀਮ ਆ, ਦੋ ਹਜ਼ਾਰ ਬਾਈ ਚ ਲਾਂਚ ਹੋਈ ਸੀ, ਦੋ ਸੌ ਵੀਹ ਕਰੋੜ ਰੁਪਈਆ ਦੋ ਬਾਈ ਚੋਂ ਲੈ ਕੇ ਅੱਜ ਪੱਚੀ ਆ ਗਿਆ, ਤੇਈ ਚੌਵੀ ਚ ਅਸੀਂ ਉਹਨੂੰ ਅਵੇਲ ਹੀ ਨਹੀਂ ਕਰ ਪਾਏ। ਫਾਈਨੈਂਸ਼ੀਅਲ ਸਪੋਰਟ ਮੰਤਰੀ ਜੀ ਨੇ ਵੀ ਕਿਹਾ ਕਿ ਗਵਰਨਮੈਂਟ ਸਕੂਲਸ ਦੇ ਲਈ ਅਸੀਂ ਸਪੋਰਟ ਹੈਗੀ ਆ, ਬਿਆਸੀ ਕਰੋੜ ਰੁਪਈਆ ਪ੍ਰੋਜੈਕਟ ਕੀਤਾ ਸੀ, ਲਾਇਆ ਇੱਕ ਸੌ ਪੰਤਾਲੀ, ਬਹੁਤ ਵਧੀਆ, ਪਰ ਲਾਇਆ ਕਾਹਦੇ ਤੇ? ਕੈਂਪਸ ਮੈਨੇਜਰ ਤੇ ਸਿਕਿਉਰਿਟੀ ਗਾਰਡ ਭਰਤੀ ਕਰਨ ਤੇ ਉਹਨਾਂ ਦੀ ਤਨਖਾਹਾਂ ਤੇ। ਉਹ ਭਾਈ ਜੇ ਅੱਜ ਡਾਕਟਰ ਪੜ੍ਹ ਕੇ ਆਉਂਦਾ ਉਹਦੀ ਪੰਜਾਹ ਹਜ਼ਾਰ ਰੁਪਈਆ ਤਨਖਾਹ, ਤੇ ਜੇ ਅਸੀਂ ਇੱਕ ਸੌ ਪੰਤਾਲੀ ਕਰੋੜ ਰੁਪਈਏ ਚ ਡਾਕਟਰ ਹੀ ਰੱਖ ਲੈਂਦੇ ਨਾ ਤਾਂ ਚੌਵੀ ਸੌ ਟੀਚਰ ਰੱਖੇ ਜਾ ਸਕਦੇ ਸੀ, ਰਾਦਰ then ਜਿਹੜੇ ਇਹਨਾਂ ਨੇ ਸਿਕਿਉਰਿਟੀ ਗਾਰਡ ਤੇ ਮੈਨੇਜਰ ਰੱਖੇ ਆ। ਲੋੜ ਸਕੂਲਾਂ ਨੂੰ ਟੀਚਰਾਂ ਦੀ ਆ, ਸਿਕਿਉਰਿਟੀ ਗਾਰਡ ਤੇ ਮੈਨੇਜਰਾਂ ਦੀ ਨਹੀਂ। ਇਨਫਰਾਸਟ੍ਰਕਚਰ ਅਪਗ੍ਰੇਡੇਸ਼ਨ ਇੱਕ ਸੌ ਸੱਠ ਕਰੋੜ ਰੁਪਇਆ ਸਿਰਫ ਲਾਈਟਾਂ ਲਾਉਣ ਤੇ, ਸੋਲਰ ਲਾਈਟਾਂ। ਭਾਈ ਸਾਢੇ ਸੋਲਾਂ ਸੌ ਕਰੋੜ ਰੁਪਇਆ ਖਰਚਿਆ ਐਜੂਕੇਸ਼ਨ ਤੇ, ਤਿੰਨ ਸੌ ਸਤਾਹਠ ਕਰੋੜ ਰੁਪਇਆ ਤਾਂ ਮਿਡ ਡੇ ਮੀਲ ਦਾ ਵਿੱਚ ਆ, ਛੇ ਕਰੋੜ ਰੁਪਇਆ ਲੈਬਾਂ ਦਾ, ਅੱਠ ਸੌ ਕੁਛ ਕਰੋੜ ਰੁਪਇਆ ਸਪੋਰਟਸ ਸਟੇਡੀਅਮ ਸਪੋਰਟਸ ਸਟੇਡੀਅਮਾਂ ਦਾ, ਫ੍ਰੀ ਬੁੱਕਸ ਦਾ ਸੌ ਕਰੋੜ। ਗੱਲ ਇਹ ਇੱਕ ਸੌ ਸੱਠ ਸਟਰੀਟ ਲਾਈਟਾਂ ਦਾ। ਪੜ੍ਹਾਈ ਤੇ ਸਰਕਾਰ ਨੇ ਕਿੰਨੇ ਪੈਸੇ ਖਰਚੇ, ਗੱਲ ਕਰਨ ਵਾਲੀ ਇਹ ਆ। ਯੂਨੀਫਾਰਮਾਂ ਦੇਖੋ, ਪੀਐਮ ਪੋਸ਼ਣ ਇੱਕ ਹਾਇਰ ਐਜੂਕੇਸ਼ਨ ਚ ਨਾ ਰਾਸ਼ਟਰੀ ਉੱਚ ਉੱਚਤਰ ਸਿੱਖਿਆ ਸਕੀਮ ਆ, ਉਹਨੂੰ ਰੂਸਾ ਸਕੀਮ ਕਹਿੰਦੇ ਆ। ਚੌਵੀ ਪੱਚੀ ਚ ਅੱਠ ਸੌ ਅੱਸੀ ਕਰੋੜ ਦਾ ਬਜਟ ਸੀ, ਉਹ ਚੋਂ ਸਿਰਫ ਅਸੀਂ ਦੋ ਕਰੋੜ ਬਿਆਸੀ ਲੱਖ ਖਰਚ ਸਕੇ, ਚਾਰ ਪਰਸੈਂਟ ਯੂਟਿਲਾਈਜੇਸ਼ਨ ਸਾਡੀ। ਐਤਕੀ ਅਸੀਂ ਉਹਦਾ ਟਾਰਗੇਟ ਇੱਕ ਸੌ ਨੜਿਨਵੇਂ ਕਰੋੜ ਕਰਤਾ। ਬਜਟ ਤੇ ਜਿੰਨਾ ਮਰਜ਼ੀ ਵਧਾਈ ਚੱਲੋ, ਸਰਕਾਰ ਕੋਲ ਨਾ ਪੈਸੇ ਆ ਤੇ ਨਾ ਸਰਕਾਰ ਖਰਚ ਵੀ ਰਹੀ ਹੈ, ਪਿਛਲੇ ਦਾ ਹਿਸਾਬ ਲੈ ਰਿਹਾ। ਪੋਲੀਟੈਕਨਿਕ ਕਾਲਜਸ ਦੇ ਵਿੱਚ ਸਰਕਾਰ ਨੇ ਕਿਹਾ ਅਸੀਂ ਪੰਜ ਸੌ ਉਣਹੱਤਰ ਕਰੋੜ ਰੁਪਈਆ ਲਾਵਾਂਗੇ, ਨਵੇਂ ਕਾਲਜ, ਨਵੇਂ ਸਕੂਲ, ਨਵੇਂ ਕੋਰਸ। ਵੀਰ ਪਿਛਲੇ ਸਾਲ ਪੰਜ ਸੌ ਪੱਚੀ ਕਰੋੜ ਸੀ ਬਜਟ, ਉਹਦੇ ਵਿੱਚੋਂ ਨਵੇਂ ਕੋਰਸੇ ਤੇ ਸਿਰਫ ਬਾਨਵੇਂ ਲੱਖ ਰੁਪਈਆ ਖਰਚਿਆ ਗਿਆ। ਪੰਜ ਸੌ ਪੱਚੀ ਦਾ ਬਜਟ ਖਰਚਿਆ ਬਾਨਵੇਂ, ਗਿਆਰਾਂ ਕਰੋੜ ਰੁਪਈਆ ਨਵੇਂ you I T I ਲਾਉਣ ਲਈ ਸਿਰਫ ਇਹਦੇ ਚੋਂ ਖਰਚਿਆ ਗਿਆ। ਮੈਡੀਕਲ ਐਜੂਕੇਸ਼ਨ ਸਭ ਤੋਂ ਵੱਡੀ ਲੋੜ ਪੰਜਾਬ ਨੂੰ ਮੈਡੀਕਲ ਐਜੂਕੇਸ਼ਨ ਦੀ ਆ। ਪਿਛਲੀ ਵਾਰ ਇੱਕ ਸੌ ਦਸ ਕਰੋੜ ਦਾ ਬਜਟ ਸੀ ਤੇ ਬਣਾਇਆ ਕਿ ਜਿਹੜੇ ਲੋਕ ਕੰਮ ਕਰਦੇ ਆ ਉਹਨਾਂ ਲਈ ਕਮਰੇ ਰਹਿਣ ਨੂੰ, ਅਗਲੀ ਵਾਰ ਹੁਣ ਇੱਕ ਸੌ ਨੱਬੇ ਕਰੋੜ ਦਾ ਬਜਟ ਕਰਤਾ। ਪਿਛਲੇ ਬਜਟ ਦੇ ਵਿੱਚ ਕੈਂਸਰ ਇੰਸਟੀਚਿਊਟ ਇੱਕ ਸੌ ਚੌਦਾਂ ਕਰੋੜ ਰੁਪਏ ਦਾ ਬਜਟ ਸੀ, ਰੁਪਈਆ ਇੱਕ ਨਹੀਂ ਲਾਇਆ। ਫਾਜ਼ਿਲਕਾ ਕੈਂਸਰ ਸੈਂਟਰ ਰੁਪਈਆ ਇੱਕ ਨਹੀਂ ਲਾਇਆ ਪੰਤਾਲੀ ਕਰੋੜ ਚੋਂ। ਐਤਕੀ ਕਹਿੰਦੇ ਅਸੀਂ ਬਾਬਾ ਫਰੀਦ ਯੂਨੀਵਰਸਿਟੀ 'ਚ ਇੱਕ ਸੌ ਨੱਬੇ ਕਰੋੜ ਲਾਉਣਾ, upgradation of government medical college ਪਟਿਆਲੇ ਇੱਕ ਸੌ ਦਸ ਕਰੋੜ ਲਾਉਣਾ। ਕਹਿਣ ਦਾ ਮੇਰਾ ਮਕਸਦ ਆ, ਤੇਰਾਂ ਸੌ ਛੱਤੀ ਕਰੋੜ ਚੋਂ ਮੈਡੀਕਲ ਐਜੂਕੇਸ਼ਨ ਦੇ ਵਿੱਚ ਸਿਰਫ ਢਾਈ ਐਜੂਕੇਸ਼ਨ ਸਿਰਫ ਢਾਈ ਪਰਸੈਂਟ ਦੀ ਯੂਟਿਲਾਈਜੇਸ਼ਨ ਹੋਈ ਆ, ਢਾਈ ਪਰਸੈਂਟ ਦੀ ਮੈਡੀਕਲ। ਵਾਟਰ ਸਪਲਾਈ ਦੀ ਗੱਲ ਕਰ ਲਈਏ, ਬਾਈ ਸੌ ਕਰੋੜ ਦਾ ਬਜਟ ਸੀ, ਅਸਲ 'ਚ ਲੱਗਿਆ ਇੱਕ ਸੌ ਤੇਰਾਂ ਕਰੋੜ ਰੁਪਈਆ, ਛੇ ਪਰਸੈਂਟ ਬਜਟ ਯੂਟਿਲਾਈਜ਼ ਕੀਤਾ। ਐਤਕੀ ਅਸੀਂ ਫਿਰ ਬਾਈ ਸੌ ਦੀ ਜਗ੍ਹਾ ਸੋਲਾਂ ਸੌ ਦਾ ਬਜਟ ਰੱਖਤਾ। ਘਰ ਘਰ ਯੋਜਨਾ, ਹਰ ਘਰ ਯੋਜਨਾ, ਸਵੱਛ ਭਾਰਤ ਸਕੀਮ, ਪੰਦਰਾਂ ਸੌ ਪੰਜਾਹ ਕਰੋੜ ਦਾ ਬਜਟ ਲੱਗਿਆ ਸਤੱਤਰ ਕਰੋੜ ਰੁਪਈਆ।
ਰਾਣਾ ਜੀ, ਜਿਹੜਾ ਅੱਜ ਹੋਇਆ ਹੈਗਾ ਉਹ ਦੱਸਿਓ ਕਿ ਤੁਸੀਂ ਤਾਰੀਫ ਕੀਤੀ ਜਦੋਂ ਮੁੱਖ ਮੰਤਰੀ ਸਾਹਿਬ ਦੀ, ਉਹ ਕੀ ਹੋਇਆ ਜੀ?
ਵੇਖੋ, ਗੱਲ ਇਹ ਆ, ਸਭ ਤੋਂ ਵੱਡੀ ਸਕੀਮ ਅੱਜ ਸਰਕਾਰ ਲੈ ਕੇ ਆਈ ਆ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਸਕੀਮ, ਕਿ ਕੋਈ ਵੀ ਗਰੀਬ ਆਦਮੀ, ਪੈਂਹਠ ਲੱਖ ਲੋਕ ਇਹਦੇ 'ਚ ਕੁਆਂਟੀਫਾਈ ਕੀਤੇ ਆ ਸਰਕਾਰ ਨੇ, ਪੈਂਹਠ ਲੱਖ ਬੰਦੇ ਨੂੰ ਅਸੀਂ ਜੇ ਉਹ ਉਹਦੇ ਕਾਰਡ ਬਣਨਗੇ ਪੰਜਾਬ ਸਰਕਾਰ ਵੱਲੋਂ, ਜੇ ਉਹ ਕਿਸੇ ਵੀ ਹਸਪਤਾਲ 'ਚ ਜਾ ਕੇ ਆਪਣਾ ਇਲਾਜ ਕਰਾਉਂਦਾ ਤਾਂ ਦਸ ਲੱਖ ਰੁਪਏ ਤੱਕ ਦਾ ਇਲਾਜ ਮੁਫਤ ਹੋਏਗਾ। ਗੱਲ ਇਹ ਕਿਸੇ ਨੂੰ ਨਹੀਂ ਸਮਝ ਆਈ। ਬਿਊਟੀ ਇਸ ਗੱਲ ਦੀ ਇਹ ਆ, ਨਾ ਤਾਂ ਜਿਹੜੇ ਆਮ ਆਦਮੀ ਪਾਰਟੀ ਦੇ M L A ਤੇ ਨਾ ਹੀ ਜਿੰਨੀ ਆਪੋਜੀਸ਼ਨ ਬੈਠੀ ਆ। ਮੈਂ ਤਾਂ ਇਹ ਕਹਿੰਦਾ ਵੀ ਪੰਜਾਬ ਦੇ ਵਿਧਾਨ ਸਭਾ 'ਚ ਆਪੋਜੀਸ਼ਨ ਹੈ ਹੀ ਨਹੀਂ, ਨਾਂ ਦੀ ਚੀਜ਼ ਹੀ ਨਹੀਂ। ਭਾਈ, ਜੇ ਪੈਂਹਠ ਲੱਖ ਬੰਦੇ ਨੂੰ ਦਸ ਲੱਖ ਰੁਪਏ ਦੇ ਹਿਸਾਬ ਨਾਲ ਖਰਚਾ ਪੈ ਜੇ ਤਾਂ ਸਾਢੇ ਛੇ ਲੱਖ ਕਰੋੜ ਰੁਪਏ ਦਾ ਬੋਝ ਪੰਜਾਬ ਦੇ ਖਜ਼ਾਨੇ ਤੇ ਆਉਣਾ। ਮੈਂ ਇੱਕ ਗੱਲ ਹੋਰ ਕਰਨਾ ਚਾਹੁੰਦਾ, ਇਹ ਜਿਹੜਾ ਬੋਝ ਆਉਣਾ ਨਾ, ਇਹ ਟਰਸਟ ਅਕਾਊਂਟ ਹੈ। ਟਰਸਟ ਅਕਾਊਂਟ ਮਤਲਬ ਆਪਾਂ ਗੱਡੀ ਲੈ ਲਈਏ ਨਾ, ਇੰਸ਼ੋਰੈਂਸ ਕਰਾ ਲਈਦੀ ਆ ਕਿ ਜੇ ਗੱਡੀ ਟੁੱਟ ਭੱਜ ਗਈ ਤੇ ਇੰਸ਼ੋਰੈਂਸ ਵਾਲਾ ਪੈਸੇ ਦੇਊਗਾ, ਅਸੀਂ ਪ੍ਰੀਮੀਅਮ ਦੇਣਾ। ਦੂਜਾ ਬੰਦਾ ਕਹਿੰਦਾ ਵੀ ਮੈਂ ਇੰਸ਼ੋਰੈਂਸ ਨਹੀਂ ਕਰਾਉਣੀ, ਜੇਬ 'ਚੋਂ ਪੈਸੇ ਲਾ ਦੂੰਗਾ ਜੇ ਗੱਡੀ ਵੱਜ ਗਈ। ਸੋ ਪੰਜਾਬ ਸਰਕਾਰ ਦੀ ਸਕੀਮ ਹੈ ਵੀ ਜੇ ਕਿਸੇ ਦੇ ਪੈਸੇ ਦੇਣੇ ਪਏ ਤਾਂ ਮੈਂ ਜੇਬ 'ਚੋਂ ਦਊਂਗਾ, ਮੈਂ ਇੰਸ਼ੋਰੈਂਸ ਨਹੀਂ ਕਰਾਉਣੀ ਇਹਦੀ। ਪੈਂਹਠ ਲੱਖ ਬੰਦੇ ਦੀ, ਮੈਨੂੰ ਪਤਾ ਪੈਂਹਠ ਲੱਖ ਨੇ ਬਿਮਾਰ ਨਹੀਂ ਹੋਣਾ, ਪੱਚੀ ਤੀਹ ਪਰਸੈਂਟ ਤੇ ਹੋ ਹੀ ਜਾਣੇ ਆ।
ਜੇ ਸਾਢੇ ਛੇ ਲੱਖ ਚੋਂ ਤੀਹ ਪਰਸੈਂਟ ਲੋਕਾਂ ਨੂੰ ਵੀ ਅਸੀਂ ਵੀਹ ਲੱਖ ਨੂੰ ਵੀ ਦੇਤੀ, ਅੱਜ ਵੀ ਤੀਹ ਲੱਖ ਦੇ ਅਪਰੋਕਸੀਮੇਟਲੀ ਸਾਡੇ ਕਾਰਡ ਹੈਗੇ ਆ ਜਿਹੜੇ ਬੰਦ ਪਏ ਆ। ਕਈ ਸੌ ਹਜ਼ਾਰ ਕਰੋੜ ਉਹਨਾਂ ਦੀ ਲਾਇਬਿਲਟੀ ਆ, ਕਾਰਡ ਚੱਲਦੇ ਨਹੀਂ, ਹੌਸਪੀਟਲਸ ਉਹਨਾਂ ਨੂੰ ਲੈਂਦੇ ਨਹੀਂ। ਤੇ ਸਰਕਾਰ ਨੂੰ ਇਹ ਮੈਂ ਪੁੱਛਿਆ ਪੁੱਛਿਆ ਕਿ ਸੈਸ਼ਨ ਦੇ ਵਿੱਚ ਵੀ ਇਹ ਸਾਢੇ ਛੇ ਲੱਖ ਕਰੋੜ ਚੋਂ ਜੇ ਤੀਹ ਪਰਸੈਂਟ ਦੋ ਲੱਖ ਕਰੋੜ, ਢਾਈ ਲੱਖ ਕਰੋੜ ਦੇਣਾ ਪਿਆ ਤਾਂ ਕਿੱਥੋਂ ਦੇਣਾ? ਸਾਰੀ ਦੀ ਸਾਰੀ ਕੈਬਨਿਟ, ਮੁੱਖ ਮੰਤਰੀ ਸਾਹਿਬ ਤਾਂ ਨਹੀਂ ਸੀਗੇ, ਵੀ ਲੋਕਾਂ ਨੂੰ ਦੱਸੋ, ਕੱਲ੍ਹ ਨੂੰ ਆਪਾਂ ਲੋਕਾਂ ਨੂੰ ਗਲਤ ਮੈਸੇਜ ਦੇ ਕੇ ਕਮਲੇ ਨਾ ਬਣਾਈਏ।
ਰਾਣਾ ਜੀ, ਤੁਸੀਂ ਕਿਹਾ ਵੀ ਮੇਰੇ 'ਚ ਮੁੱਖ ਮੰਤਰੀ ਸਾਹਿਬ ਦੀ ਰੂਹ ਹੈ ਤਾਂ ਉਹਨਾਂ 'ਚ ਮੇਰੀ ਰੂਹ ਹੈ, ਇਹ ਕੀ ਹੈ? ਕਿਹੜੇ ਸੰਦਰਭ 'ਚ ਕਿਹਾ ਤੁਸੀਂ?
ਵੇਖੋ, ਕੱਲ੍ਹ ਨਾ ਜਦੋਂ ਮੁੱਖ ਮੰਤਰੀ ਸਾਹਿਬ ਆਏ ਤੇ ਮੈਂ ਬਜਟ ਦੀ ਤਿਆਰੀ ਕਰਕੇ ਗਿਆ ਸੀ, ਤੇ ਮੈਂ ਕਿਹਾ ਜੀ ਮੇਰੇ ਦੋ ਮਿੰਟ ਬਣਦੇ ਆ, ਦੇ ਦਿਓ। ਤੇ ਮੁੱਖ ਮੰਤਰੀ ਸਾਹਿਬ ਮੈਨੂੰ ਕਹਿੰਦੇ ਵੀ ਤੇਰੇ ਹਿੱਸੇ ਦਾ ਮੈਂ ਹੀ ਬੋਲ ਦਊਂ। ਤੇ ਜਦੋਂ ਬੋਲ ਰਹੇ ਸੀ ਤੇ ਮੈਨੂੰ ਮਹਿਸੂਸ ਹੋਇਆ ਕਿ ਭਾਈ ਇਹ ਮੈਂ ਹੀ ਬੋਲ ਰਿਹਾ, ਪਰ ਅਸਲ 'ਚ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਹੁੰਦੇ ਆ। ਤੇ ਅੱਜ ਮੈਂ ਬੋਲ ਰਿਹਾ ਸੀ ਤੇ ਮੈਂ ਮਹਿਸੂਸ ਕੀਤਾ ਯਾਰ ਰੂਹਾਂ ਸਾਡੀਆਂ ਇੱਕ ਨੇ, ਜੇ ਮੈਂ ਵੀ ਬੋਲ ਰਿਹਾ ਤਾਂ ਕੱਲ੍ਹ ਜੋ ਬੋਲ ਰਹੇ ਸੀ ਮੇਰੀ ਸੋਚ ਸੀ, ਅੱਜ ਜੋ ਮੈਂ ਬੋਲ ਰਿਹਾ ਉਹਨਾਂ ਦੀ ਸੋਚ ਹੈ। ਸੋ ਗੱਲ ਇਹ ਆ ਵੀ ਸਰਕਾਰ ਨੂੰ ਜੇ ਬਜਟ ਪੇਸ਼ ਕੀਤਾ,
ਤਾਂ ਸਿਹਤ ਮੰਤਰੀ ਸਾਹਿਬ ਨੇ ਕਿਹਾ ਮੈਨੇਜਮੈਂਟ ਅਸੀਂ ਕੀਤੀ ਹੋਈ ਹੈ, ਸਾਇੰਟੀਫਿਕ ਤਰੀਕੇ ਨਾਲ ਅਸੀਂ ਇਹਨੂੰ ਦੇ ਦਿਆਂਗੇ, ਰਿਸਰਚ ਕਰਾਈ ਹੋਈ ਹੈ।
ਵੇਖੋ ਸਿਹਤ ਮੰਤਰੀ ਸਾਹਿਬ ਨੇ ਕਿਹਾ ਮੈਂ ਇਹਦੀ ਮੈਨੇਜਮੈਂਟ ਕੀਤੀ ਹੈ, ਇਹਦੇ ਉੱਤੇ ਮੈਂ ਇਹ ਕਹਿਣਾ ਚਾਹੁੰਦਾ, ਸਰਕਾਰ ਨੇ ਬਜਟ ਰੱਖਿਆ ਸੱਤ ਸੱਤ ਸੌ ਅਠੱਤਰ ਕਰੋੜ ਰੁਪਏ ਦਾ, ਉਹ ਖਰਚਾ ਭਾਈ ਦੋ ਢਾਈ ਲੱਖ ਕਰੋੜ ਦਾ। ਪਿਛਲੇ ਸਾਲ ਦੇ ਤਿੰਨ ਚਾਰ ਸੌ ਕਰੋੜ ਤੁਸੀਂ ਅਜੇ ਵੀ ਪੈਂਡਿੰਗ ਹੈ ਦੇਣ ਵਾਲਾ। ਦੂਜਾ ਸੱਤ ਸੌ ਕਰੋੜ ਨਾਲ ਜੇ ਪੈਂਹਠ ਲੱਖ ਬੰਦੇ ਨੂੰ ਆਇਡੈਂਟੀਫਾਈ ਕੀਤਾ ਜਾਵੇ ਤਾਂ ਪੁਆਇੰਟ ਵਨ ਟੂ ਪਰਸੈਂਟ ਲੋਕ ਇਹਦੇ 'ਚ ਕਵਰ ਹੋਣਗੇ। ਪੈਂਹਠ ਲੱਖ ਚੋਂ ਸਿਰਫ ਸਤੱਤਰ ਸੌ ਬੰਦੇ ਦਾ ਜਿਹੜਾ ਖਰਚਾ ਆ ਉਹ ਪੰਜਾਬ ਦੀ ਸਰਕਾਰ ਦੇ ਬਜਟ ਦੇ ਵਿੱਚ ਹੈਗਾ। ਗੱਲਾਂ ਮੰਤਰੀ ਸਾਹਿਬ ਜਿੰਨੀਆਂ ਮਰਜ਼ੀ ਕਰ ਲੈਣ, ਅਸਲੀਅਤ ਇਹ ਆ। ਮੇਰੇ ਤੋਂ ਜਦੋਂ ਮਰਜ਼ੀ ਬੈਠ ਕੇ ਉਹ ਡਿਸਕਸ ਕਰ ਲੈਣ, ਮੇਰੇ ਤੋਂ ਛੱਡੋ, ਜਿੰਨੇ ਪੰਜਾਬ ਦੇ ਸੂਝਵਾਨ ਲੋਕ ਆ ਉਹ ਆਪ ਆਇਡੈਂਟੀਫਾਈ ਕਰ ਸਕਦੇ ਆ।
ਰਾਣਾ ਜੀ, ਕਿ ਜੇ ਇਹ ਗੱਲ ਕਲੀਅਰ ਕਰ ਦਿਓ ਕਿ ਜਿਹੜਾ ਪੰਜ ਲੱਖ ਤੱਕ ਦਾ ਸੈਂਟਰ ਦਿੰਦਾ ਹੈ, ਸਰਕਾਰ ਨੇ ਗੱਲ ਕਹੀ ਕਿ ਪੰਜ ਲੱਖ ਤੱਕ ਦਾ ਅਸੀਂ ਦੇਵਾਂਗੇ, ਉਹ ਜੁਆਇੰਟਲੀ ਦਸ ਲੱਖ ਦਾ ਬਣਦਾ ਜਾਂ ਨਿਰਾ ਪੂਰਾ ਹੀ ਦਸ ਲੱਖ ਰੁਪਇਆ ਪੰਜਾਬ ਨੇ ਆਪਦੇ ਸਿਰ ਤੇ ਹੈ?
ਦੇਖੋ, ਉੱਨੀ ਲੱਖ ਕੁਛ ਨੰਬਰ 'ਚ ਫਰਕ ਹੋ ਸਕਦਾ, ਉੱਨੀ ਲੱਖ ਬੰਦੇ ਸੈਂਟਰ ਸਰਕਾਰ ਵੱਲੋਂ ਕਵਰਡ ਆ, ਉਹਨਾਂ ਦਾ ਲੈਵਲ ਪੰਜ ਲੱਖ ਸੀ। ਹੁਣ ਉੱਨੀ ਲੱਖ ਤੋਂ ਉੱਤੇ ਜਿੰਨੇ ਬੰਦੇ ਹੈਗੇ ਆ ਉਹ ਪੰਜਾਬ ਸਰਕਾਰ ਨੇ ਕਿਹਾ ਪੈਂਹਠ ਲੱਖ ਅਸੀਂ ਕਵਰ ਕਰਾਂਗੇ, ਅਪ ਟੂ ਪੈਂਹਠ ਲੱਖ, ਪੰਦਰਾਂ ਲੱਖ ਪਹਿਲਾਂ ਵੀ ਕਵਰ ਕਰਦੇ ਆ।
ਬਟ ਉਹਨਾਂ ਸਾਰਿਆਂ ਦਾ ਦਸ ਲੱਖ ਉਹਨਾਂ ਨੇ ਕਹਿ ਦਿੱਤਾ। ਸੋ ਬੜਾ ਵੱਡਾ ਅਮਾਉਂਟ ਹੈ। ਜੇ ਆਪਾਂ ਕੋਈ ਚੀਜ਼ ਕਹਿੰਦੇ ਆ, ਬਜਟ 'ਚ ਲੈ ਕੇ ਆਉਂਦੇ, ਉਹ ਸੋਚ ਕੇ ਲਿਆਉਣੀ ਚਾਹੀਦੀ। ਤੇ ਮੈਂ ਇਹ ਕਹਿਣਾ ਚਾਹੂੰਗਾ, ਸਰਕਾਰ ਨੂੰ ਇਹ ਦੱਸਣਾ ਚਾਹੀਦਾ ਕਿੱਥੇ ਕਿੱਥੇ ਉਹਨਾਂ ਨੇ ਪੈਸੇ ਬਜਟ 'ਚ ਪ੍ਰਪੋਜ਼ ਕੀਤੇ ਸੀ ਤੇ ਖਰਚੇ ਨਹੀਂ। ਦੇਖੋ, ਖੇਤੀਬਾੜੀ ਸਭ ਤੋਂ ਵੱਡਾ ਇਸ਼ੂ ਆਪਣਾ, ਚੌਦਾਂ ਹਜ਼ਾਰ ਪੰਜ ਸੌ ਕਰੋੜ ਰੁਪਏ ਦਾ ਬਜਟ, ਦਸ ਹਜ਼ਾਰ ਕਰੋੜ ਪਾਵਰ ਦੀ ਸਬਸਿਡੀ, ਤੇ ਪਿਛਲੀ ਵਾਰ ਡਿਵਰਸਿਫਿਕੇਸ਼ਨ ਤੇ ਪਤਾ ਕਿੰਨੇ ਪੈਸੇ ਖਰਚੇ ਗਏ? ਸੈਂਤੀ ਕਰੋੜ ਰੁਪਈਆ ਕੁੱਲ, ਸੈਂਤੀ ਕਰੋੜ ਰੁਪਈਆ। ਮੈਂ ਸਰਕਾਰ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਅੱਜ ਆਲੂ ਦਾ ਬਹੁਤ ਮਾੜਾ ਹਾਲ ਆ। ਕ੍ਰੌਪ ਡਿਵਰਸਿਫਿਕੇਸ਼ਨ ਦੇ ਵਿੱਚ ਆਲੂ ਵਾਲਿਆਂ ਦੀ ਮਦਦ ਕੀਤੀ ਜਾਵੇ, ਜਿਹੜੇ ਇਸ ਸਾਲ ਦੇ ਪੈਸੇ ਹੈਗੇ ਆ ਬਜਟ ਦੇ ਵਿੱਚ, ਉਹਦੇ 'ਚ ਯੂਟਿਲਾਈਜ਼ ਕੀਤੇ ਜਾਣ ਤਾਂ ਕਿ ਆਲੂ ਪੰਜਾਬ 'ਚ ਐਕਸਪੋਰਟ ਹੋ ਸਕੇ। ਜੇ ਸਾਨੂੰ ਸਬਸਿਡੀ ਦੇਣੀ ਪੈਂਦੀ ਆ ਉਹਦੇ ਤੇ, ਐਕਸਪੋਰਟ ਸਬਸਿਡੀ, ਫਰੇਟ ਸਬਸਿਡੀ, ਉਹ ਦੇਣੀ ਚਾਹੀਦੀ ਆ। ਤੇ ਗਤੀ ਸ਼ਕਤੀ ਸਕੀਮ ਗਵਰਨਮੈਂਟ ਆਫ ਇੰਡੀਆ ਦੀ ਆ ਡਿਵਰਸਿਫਿਕੇਸ਼ਨ ਦੇ ਉੱਤੇ, ਉਹਨੂੰ ਯੂਜ਼ ਕਰਨਾ ਚਾਹੀਦਾ। Cluster development scheme for horticulture ਹੈ, ਕਈ ਸਟੇਟਾਂ ਸੌ ਸੌ ਕਰੋੜ, ਹਜ਼ਾਰ ਹਜ਼ਾਰ ਕਰੋੜ ਉਹ ਚੋਂ ਲੈ ਗਈਆਂ, ਪੰਜਾਬ ਨੇ ਇੱਕ ਰੁਪਈਆ ਨਹੀਂ ਲਿਆ। ਕ੍ਰੌਪ ਡਿਵਰਸਿਫਿਕੇਸ਼ਨ ਦੇ ਸਾਡਾ ਫੋਕਸ ਨਹੀਂ, ਸੋ ਸਰਕਾਰ ਨੂੰ ਇਹਦੇ ਤੇ ਫੋਕਸ ਕਰਨਾ ਚਾਹੀਦਾ। ਤੇ ਸਭ ਤੋਂ ਇੰਪੋਰਟੈਂਟ ਚੀਜ਼ ਇਹ ਆ ਕਿ ਜੇ ਪੰਜਾਬ ਦੇ ਜ਼ਿਮੀਂਦਾਰ ਤਗੜੇ ਹੋਣਗੇ ਤਾਂ ਪੰਜਾਬ ਤਕੜਾ ਹੋਊਗਾ। Thank you.